ਬਦਲਾਅ ਦਾ ਨਾਅਰਾ ਲੈ ਕੇ ਆਈ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਰਾਜ ਵਿੱਚ ਵੀ ਪਿੰਡ ਖੇਲੇ ਦੇ ਛੱਪੜ ਦਾ ਕੋਈ ਸੁਧਾਰ ਨਹੀਂ ਹੋ ਸਕਿਆ। ਪਾਣੀ ਦੀ ਨਿਕਾਸੀ ਨਾ ਹੋਣ ਕਰਕੇ ਪਿੰਡ ਵਾਸੀ ਡਾਢੇ ਪਰੇਸ਼ਾਨ ਹਨ। ਇਸ ਸਾਰੇ ਮਸਲੇ ਬਾਰੇ ਪਿੰਡ ਖੇਲਾ ਵਾਸੀਆਂ ਦਾ ਕੀ ਕਹਿਣਾ ਹੈ, ਦੇਖੋ Fateh Times ਚੈਨਲ ਦੀ ਇਹ ਰਿਪੋਰਟ। ਕੀ ਨਾਂ ਜੀ ਤੁਹਾਡਾ?
ਜਗਪਾਲ ਸਿੰਘ।
ਕੀ ਮਸਲਾ ਜੀ?
ਮਸਲਾ ਪਾਣੀ ਦਾ ਜੀ, ਸਾਡੇ ਪਾਣੀ ਦਾ ਵਿਕਾਸ ਨਹੀਂ ਕਿਸੇ ਬੰਨੇ ਵੀ ਹੈਗਾ। ਆ ਇੱਧਰ ਦੀ ਇਹ ਸੀਵਰੇਜ ਨਾ ਪਾਤਾ, ਅੱਗੇ ਨਾਲਾ ਸੀ, ਨਾਲਾ ਚੰਗਾ ਭਲਾ ਚੱਲਦਾ ਸੀਗਾ ਤੇ ਇਹਨਾਂ ਢਾਹ ਕੇ ਸੀਵਰੇਜ ਪਾਤਾ। ਸੀਵਰ ਦਾ ਕਿਸੇ ਬੰਨੇ ਵੀ ਵਿਕਾਸ ਨਹੀਂਗਾ। ਪਹਿਲੀ ਗੱਲ ਤੇ ਆ ਜਿਹੜਾ ਸਾਹਮਣੇ ਗਲੀ ਆ, ਇਹਦੀ ਪੰਜ ਸੌ ਫੁੱਟ ਆ, ਸਿੱਧਾ ਪਾਣੀ ਜਾਵੇ ਤੇ ਉੱਤੋਂ ਦੀ ਵਲ ਕੇ ਪਾਤਾ, ਦੋ ਹਜ਼ਾਰ ਫੁੱਟ ਤੇ ਜਾਂਦਾ ਸਾਡਾ ਪਾਣੀ, ਤੇ ਉਹ ਪਾਣੀ ਸਾਡਾ ਸਾਰਾ ਰਾਹ ਦੇ ਵਿੱਚ ਸਾਰਾ ਰਾਹ ਹੀ ਖਰਾਬ ਹੋ ਗਿਆ ਜੀ।
ਜਿਹੜਾ ਤੁਹਾਡੇ ਪਿੰਡ ਦਾ ਛੱਪੜ ਆ, ਉੱਥੇ ਪਾਣੀ ਪੈ ਸਕਦਾ ਹੈ?
ਹਾਂਜੀ, ਨਹੀਂ ਜੀ, ਪ- ਛੱਪੜ ਦੀ ਖਲਾਈ ਨਹੀਂ ਹੋਈ ਚੱਜ ਨਾਲ ਤੇ ਪਾਣੀ ਉੱਥੇ ਕੀ ਪੈਣਾ, ਛੱਪੜ ਦੇ ਉੱਤੋਂ ਤੱਕ ਭਰਿਆ ਪਿਆ ਵਾ।
ਕੀ ਮੰਗ ਤੁਸੀਂ ਸਰਕਾਰ ਕੋਲ?
ਮੰਗ ਸਰਕਾਰ ਕੋਲ ਇਹੋ ਕਰਦੇ ਵੀ ਸਾਡੇ ਪਿੰਡ ਦੇ ਪਾਣੀ ਦਾ ਵਿਕਾਸ ਕੀਤਾ ਜਾਵੇ, ਛੱਪੜ ਦੀ ਖਲਾਈ ਕੀਤੀ ਜਾਵੇ ਤੇ ਪ- ਪਿੰਡ ਨੂੰ ਛੱਪੜ ਦਾ ਜਗ੍ਹਾ ਹੋਰ ਦਿੱਤੀ ਜਾਵੇ।
ਕੀ ਨਾਂ ਜੀ ਤੁਹਾਡਾ?
ਗੁਰਮੀਤ ਸਿੰਘ ਹੈ ਜੀ।
ਕੀ ਮਸਲਾ ਗੁਰਮੀਤ ਸਿੰਘ ਜੀ?
ਮਸਲਾ ਜੀ ਸਾਡੇ ਆ ਪਾਣੀ ਦਾ ਜੀ, ਪਾਣੀ ਦਾ ਕੋਈ ਨਿਕਾਸ ਨਹੀਂ ਹੈਗਾ ਜੀ, ਤੇ ਇਹਨਾਂ ਨੇ ਪੂਰੇ ਪਾਤੇ, ਪੂਰੇ ਚੱਲਦੇ ਨਹੀਂ ਅੱਗੇ, ਗਲਤ ਬੰਦੇ ਦੀ ਪਾਣੀ ਕੱਢਤਾ। ਜਿਹਦੇ ਬੰਦੇ ਦੀ ਪਾਣੀ ਜਾਣਾ ਚਾਹੀਦਾ, ਇੱਧਰ ਦੀ ਪੰਜ ਸੌ ਫੁੱਟ ਹੈ ਜਿੱਥੇ ਸਾਡਾ ਛੱਪੜ ਆ, ਉੱਧਰ ਦੀ ਦੋ ਹਜ਼ਾਰ ਫੁੱਟ ਜਿਹਦੇ ਦੀ ਇਹਨਾਂ ਨੇ ਸਾਡਾ ਪਾਣੀ ਕੱਢਤਾ, ਉੱਧਰ ਸਾਡਾ ਪਾਣੀ ਜਾ ਨਹੀਂ ਰਿਹਾ। ਇਹਦੇ ਪਾਣੀ ਬਹੁਤ ਜ਼ਿਆਦਾ, ਅਸੀਂ ਦੁਖੀ ਆ ਵੀ ਸਭ ਪਾਣੀ ਗਲੀਆਂ ਦੇ ਵਿੱਚ ਤੁਰਿਆ ਫਿਰਦਾ ਜੀ।
ਕੀ ਮੰਗ ਕਰਨਾ ਚਾਹੁੰਦੇ ਹੋ?
ਅਸੀਂ ਮੰਗ ਚਾਹੁੰਦੇ ਇਹੋ ਕਰਦੇ ਹਾਂ ਜੀ, ਸਾਡਾ ਉਹ ਪ- ਜਾਂ ਛੱਪੜ ਦੇ ਸਾਨੂੰ ਛੱਪੜ ਵਾਸਤੇ ਕੋਈ ਜਗ੍ਹਾ ਹੋਰ ਦਿੱਤੀ ਜਾਵੇ ਜਾਂ ਛੱਪੜ ਦੀ ਖਲਾਈ ਕੀਤੀ ਜਾਵੇ, ਜਿਹੜਾ ਸਾਡਾ ਪਾਣੀ ਉੱਥੇ ਜਾ ਸਕੇ ਤੇ ਮਤਲਬ ਗਲੀਆਂ ਸਾਫ਼ ਰਹਿਣ।
ਜਿਹੜਾ ਪਹਿਲਾਂ ਛੱਪੜ ਆ ਉਹ ਉਹ ਭਰਿਆ ਹੋਇਆ ਹੈ ਖਾਲੀ?
ਬਿਲਕੁਲ ਭਰਿਆ ਹੋਇਆ ਜੀ, ਪੂਰਾ ਭਰਿਆ ਹੋਇਆ ਜੀ, ਉਛਲਣ ਡਿਆ ਜੀ।
ਕੀ ਨਾਂ ਜੀ ਤੁਹਾਡਾ?
ਧਰਮਜੀਤ ਸਿੰਘ ਜੀ।
ਕੀ ਮਸਲਾ ਹੈ ਜੀ?
ਸਰ ਮਸਲਾ ਇਹ ਹੈ ਵੀ ਜਿਹੜਾ ਛੱਪੜ ਆ ਸਾਡਾ, ਡੇਢ ਕਨਾਲ ਦੋ ਕਨਾਲ ਥਾਂ ਜਿਹੜਾ ਛੱਪੜ ਬਣਾਤਾ ਪੰਚਾਇਤ ਨੇ ਤੇ ਭਰਿਆ ਪਿਆ। ਸਾਡੇ ਲਾਗੇ ਝੋਨੇ ਚਾਰ ਪੰਜ ਕਿੱਲੇ ਉਹ ਖਰਾਬ ਹੋਣੇ, ਇੱਧਰ ਵੀ ਦੂਜੀ ਸਾਈਡ ਵੀ ਸਾਡਾ ਜਿਹੜਾ ਪਾਣੀ ਆ ਉਹ ਛੱਪੜ ਦਾ, ਨਾਲੇ ਦਾ ਪਾਣੀ ਗੰਦਾ, ਉਹ ਸਾਡੇ ਝੋਨੇ ਸਾਡੇ ਝੋਨੇ ਖਰਾਬ ਹੋਣ ਡਏ ਆ। ਅਸੀਂ ਸਰਕਾਰ ਤੋਂ ਬੇਨਤੀ ਕਰਦੇ ਹਾਂ ਵੀ ਪਾਣੀ ਦਾ ਵਿਕਾਸ ਕੀਤਾ ਜਾਵੇ ਤੇ ਜਾਂ ਇਹ ਛੱਪੜ ਨੂੰ ਖਾਲੀ ਕਰਾਇਆ ਜਾਵੇ ਜਾਂ ਇਹਦੀ ਖੜਾਈ ਕੀਤੀ ਜਾਵੇ ਜਾਂ ਇਹਦਾ ਪਾਣੀ ਕੱਢਿਆ ਜਾਵੇ ਤਾਂ ਕਿ ਸਾਡੇ ਝੋਨੇ ਬਚ ਸਕਣ।
ਜਿਹੜਾ ਜਿਹੜਾ ਤੁਸੀਂ ਕਹਿੰਦੇ ਜੇ ਸੀਵਰੇਜ ਪੈ ਰਿਹਾ ਆ, ਉਹ ਸੀਵਰੇਜ ਦਾ ਪਾਣੀ ਜਾ ਕੇ ਕਿਹੜੀ ਜਗ੍ਹਾ ਤੇ ਪੈਣਾ ਜੀ?
ਉਹ ਸਾਰਾ ਉਹ ਵੀ ਸਾਡੀ ਪੈਲੀ 'ਚ ਪੈਣ ਡਿਆ ਉੱਥੇ। ਇਹਨਾਂ ਸ਼ਰਤਾਂ ਗਾੜੀ ਜਾ ਕੇ ਸ- ਪੋਰੇ ਪਾ ਤੇ ਨੀਵੇਂ, ਪਾਣੀ ਦਾ ਕੋਈ ਲੈਵਲ ਨਹੀਂ ਕੱਢਿਆ ਪੋਰਿਆਂ ਦਾ, ਉਹ ਸਾਰਾ ਪਾਣੀ ਸਾਡੀ ਪੈਲੀ 'ਚ ਪੈ ਰਿਹਾ ਵੀ ਜੀ।
ਕੀ ਮੰਗ ਕਰਦੇ ਜੀ?
ਅਸੀਂ ਤੇ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਇਹ ਪਾਣੀ ਦਾ ਵਿਕਾਸ ਕੀਤਾ ਜਾਵੇ, ਕਿਸੇ ਬੰਨੇ ਛੱਪੜ ਦਾ ਪਾਣੀ ਕੱਢਿਆ ਜਾਵੇ, ਇਹਦੀ ਖੜਾਈ ਕੀਤੀ ਜਾਵੇ, ਇਹਦੇ ਜਿਹੜੀਆਂ ਸਾਈਡਾਂ ਉਹ ਬੰਨੀਆਂ ਜਾਣ। ਸਾਈਡਾਂ ਇੱਕ ਦੋ ਬੱਧੀਆਂ, ਦੂਜੇ ਬੰਨੇ ਬੱਧੀਆਂ ਨਹੀਂ ਇਹਨਾਂ ਨੇ, ਪਹਿਲੀ ਪੰਚਾਇਤ ਨੇ।